ਜਿਸ ਦਿਨ ਸ਼ੀਤਲ ਅੰਗੁਰਾਲ ਸਟੇਜ ਤੇ ਮੇਰੇ ਖਿਲਾਫ ਕੁਝ ਬੋਲੇਗਾ, ਫਿਰ ਮੈਂ ਉਹਦਾ ਜਵਾਬ ਦਿਆਂਗਾ। ਕਿ ਉਹ ਅੱਜ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਹੋਣ ਜਾਂ ਕਿਸੇ ਹੋਰ ਪਾਰਟੀ ਦੇ ਕੈਂਡੀਡੇਟ ਹੋਣ, ਮੈਨੂੰ ਕੋਈ ਮਤਲਬ ਨਹੀਂ ਉਹਨਾਂ ਨਾਲ, ਮੈਂ ਆਪਣੀ ਪਾਰਟੀ ਦੇ ਨਾਲ ਹਾਂ। ਭਾਰਤੀ ਜਨਤਾ ਪਾਰਟੀ ਦੇ ਕੁਝ ਅਖੌਤੀ ਲੀਡਰਾਂ ਨੇ ਮੈਨੂੰ ਕਿਹਾ ਸੀਗਾ ਵੀ ਮਹਿੰਦਰ ਭਗਤ ਦਾ ਨੁਕਸਾਨ ਕਰਨਾ, ਔਰ ਮੈਂ ਕੀਤਾ ਸੀ। ਜੋ ਕੁਝ ਲੋਕ ਬੈਠੇ ਆ, ਉਹ ਪਾਰਟੀ ਦਾ ਘਾਣ ਕਰ ਰਹੇ ਆ, ਉਸ ਘਾਣ ਦੇ ਵਿੱਚ ਉਹਨਾਂ ਨੇ ਮੇਰਾ ਵੀ ਘਾਣ ਕੀਤਾ। ਮੈਂ ਸਿਰਫ ਰੱਬ ਕੋਲੋਂ ਡਰਦਾ ਤੇ ਆਪਣੇ ਉਹਨਾਂ ਸਾਥੀਆਂ ਕੋਲੋਂ ਡਰਦਾ ਜਿਹੜਾ ਮੈਨੂੰ ਪਿਆਰ ਕਰਦੇ ਆ। ਮੈਂ ਡਰਦਾ ਡੁਰਦਾ ਨਹੀਂ ਕਿਸੇ ਤੋਂ। ਅੱਜ ਟੀਨੂ ਭਾਜੀ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦੇ, ਮੇਰੇ ਲਈ ਇੱਕ ਹੱਕ ਬਣਦਾ, ਮੇਰਾ ਮੇਰਾ ਫਰਜ਼ ਬਣਦਾ ਵੀ ਮੈਂ ਉਹਨਾਂ ਲਈ ਚੋਣ ਪ੍ਰਚਾਰ ਕਰਾਂ।
ਰਾਜਨੀਤੀ ਇੱਕ ਦਾ ਮੁੱਦਾ ਹੈ ਜਿਹਦੇ ਵਿੱਚ ਤੁਸੀਂ ਉਤਾਰ ਚੜਾਵ ਲਗਾਤਾਰ ਦੇਖੇ ਹੀ ਹੋਣੇ ਨੇ ਕਿ ਕੋਈ ਪਾਰਟੀਆਂ ਦੇ ਵਰਕਰ ਕਿਸੇ ਵੱਲ ਜਾ ਰਹੇ ਨੇ, ਕੋਈ ਪਾਰਟੀਆਂ ਦੇ ਵਰਕਰ ਕਿਸੇ ਵੱਲ ਜਾ ਰਹੇ ਨੇ, ਤੇ ਕੁਝ ਪਾਰਟੀਆਂ ਇਦਾਂ ਦੀਆਂ ਨੇ ਜਿਹੜੀਆਂ ਆਪਣੇ ਦਮ ਤੇ ਆਪ ਲੜ ਰਹੀਆਂ ਨੇ। ਇਹਦੇ ਪਿੱਛੇ ਡਰ ਹੋ ਸਕਦਾ ਹੈ, ਇਹਦੇ ਪਿੱਛੇ ਧਮਕੀਆਂ ਹੋ ਸਕਦੀਆਂ ਨੇ, ਇਹਦੇ ਪਿੱਛੇ ਸੱਤਾ ਦਾ ਲਾਲਚ ਹੋ ਸਕਦਾ ਹੈ, ਇਹਦੇ ਪਿੱਛੇ ਐਮਐਲਏ ਦੀ ਸੀਟ, ਕੌਂਸਲਰ ਦੀ ਸੀਟ ਦਾ ਲਾਲਚ ਹੋ ਸਕਦਾ ਹੈ। ਤੇ ਇਦਾਂ ਹੀ ਜਿਹੜੀ ਇੱਕ ਰਾਜਨੀਤੀ ਵਿੱਚ ਨਵਾਂ ਦੌਰ ਹੈ, ਪ੍ਰਦੀਪ ਖੁਲਰ ਜੀ ਹਾਂ, ਜਿਨ੍ਹਾਂ ਨੇ ਤਾਂ ਉਮਰ ਆਪਣੀ ਜਿਹੜੀ ਸੇਵਾ ਬੀਜੇਪੀ ਦੇ ਵਿੱਚ ਕੀਤੀ ਹੈ, ਹੁਣ ਪਾਰਟੀ ਛੱਡ ਕੇ ਕੀ ਕਾਰਨ ਸੀ, ਕਿਉਂ ਪਾਰਟੀ ਨੂੰ ਛੱਡ ਕੇ ਉਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਨਾ ਪੈ ਗਿਆ? ਅੱਜ ਸਾਡੇ ਨਾਲ ਮੌਜੂਦ ਨੇ ਸਟੂਡੀਓ ਵਿੱਚ ਪ੍ਰਦੀਪ ਖੁਲਰ ਜੀ। ਖੁਲਰ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ welcome ਕਰਦੇ ਹਾਂ ਜੀ RS ਚੌਵੀ channel ਤੇ ਜੀ।
ਬਹੁਤ ਬਹੁਤ ਧੰਨਵਾਦ RS ਚੌਵੀ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਅੱਜ ਇਸ ਨਿਮਾਣੇ ਜਿਹੇ ਸੇਵਕ ਨੂੰ ਇੰਨਾ ਮਾਣ ਦਿੱਤਾ ਔਰ ਆਪਣੇ ਸਟੂਡੀਓ ਦੇ ਵਿੱਚ ਬੁਲਾਇਆ। ਕੱਲ੍ਹ ਸਾਡੇ ਪ੍ਰਦੇਸ਼ ਦੇ ਮੁੱਖ ਮੰਤਰੀ, ਗਰੀਬਾਂ ਦੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਜੁਆਇਨ ਕਰਾਇਆ ਆਮ ਆਦਮੀ ਪਾਰਟੀ 'ਚ। ਔਰ ਕੱਲ੍ਹ ਸ਼ਾਮੀ ਆਉਂਦੇ ਆਉਂਦੇ ਮੈਂ ਬਹੁਤ ਲੇਟ ਹੋ ਗਿਆ। ਲੜਕਾ ਜਿਹੜਾ ਛੇ ਕੁ ਵਜੇ ਦੇ ਕਰੀਬ ਜਿਹੜਾ ਆਫਿਸ ਹੈ ਉਹਨੂੰ ਵਧਾ ਕੇ ਚਲੇ ਜਾਂਦਾ। ਫਿਰ ਮੈਂ ਵੀ ਲੇਟ ਆਇਆ। ਅੱਜ ਪਾਰਟੀ ਆਫਿਸ ਤੋਂ ਜ਼ਿਲ੍ਹਾ ਪ੍ਰਧਾਨ ਜੀ ਨੂੰ ਕਹਿ ਕੇ ਝੰਡੇ ਮੰਗਾਏ ਆ, ਦੁਪਹਿਰ ਤੱਕ ਉਹ ਝੰਡਾ ਚੇਂਜ ਹੋ ਜਾਏਗਾ ਭਾਜੀ।
ਤੇ ਕਿਤੇ ਨਾ ਕਿਤੇ ਦਰਦ ਤਕਲੀਫ ਉਹ ਹੈਗੀ ਹੈ, ਕਿਉਂਕਿ ਪਾਰਟੀ ਦੀ ਸਾਰੀ ਉਮਰ ਇੱਕ ਬੀਜੇਪੀ ਵਿੱਚ ਰਹਿ ਕੇ ਤੁਸੀਂ ਅਕਸਰ ਕਿਹਾ ਕਰਦੇ ਸੀ ਕਿ ਮੇਰੀ ਜਿਹੜਾ ਪਾਰਟੀ ਹੈ, ਮੇਰਾ ਪਰਿਵਾਰ ਹੈ, ਮੇਰਾ ਉਹ ਕੀ ਪਰਿਵਾਰ ਨੇ ਧੱਕਾ ਮਾਰ ਦਿੱਤਾ ਜੀ?
ਮੈਂ ਕੱਲ੍ਹ ਜਦੋਂ ਨਵੀਂ ਪਾਰਟੀ ਜੁਆਇਨ ਕੀਤੀ ਹੈ ਜਿਸ ਪਾਰਟੀ 'ਚ ਆਪਾਂ ਪੰਦਰਾਂ ਸੋਲਾਂ ਸਾਲ ਸਤਾਰਾਂ ਸਾਲ ਲਾਏ ਆ ਉਸ ਪਰਿਵਾਰ ਨੂੰ ਛੱਡਣ ਵੇਲੇ ਦਰਦ ਤੇ ਹੁੰਦਾ ਹੀ ਹੈ ਦਰਦ ਤੇ ਸੀ, ਪਰ ਸੰਗਠਨਿਕ ਢਾਂਚੇ ਦੇ ਉੱਤੇ ਜੋ ਅੱਜ ਆਪਣੇ ਨਿੱਜੀ ਫਾਇਦਿਆਂ ਲਈ ਜੋ ਕੁਝ ਲੋਕ ਬੈਠੇ ਆ, ਉਹ ਪਾਰਟੀ ਦਾ ਘਾਣ ਕਰ ਰਹੇ ਆ, ਉਸ ਘਾਣ ਦੇ ਵਿੱਚ ਉਹਨਾਂ ਨੇ ਮੇਰਾ ਵੀ ਘਾਣ ਕੀਤਾ।
ਜੀ, ਜੀ, ਜੀ,
ਪਿਛਲੇ ਇੱਕ ਸਾਲ ਤੋਂ ਮੇਰਾ ਰਾਜਨੀਤਿਕ ਕੈਰੀਅਰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਂ ਫਿਰ ਵੀ ਤੁਹਾਡੀ ਬਦੌਲਤ, ਆਪਣੇ ਪ੍ਰਭੂ ਦੀ ਬਦੌਲਤ, ਆਪਣੇ ਯਾਰਾਂ ਦੀ ਬਦੌਲਤ ਜਿਹੜਾ ਚੱਲਦਾ ਆ ਰਿਹਾ। ਸੋ ਮੈਂ ਇਹ ਕਹਿ ਸਕਦਾ ਕਿ ਦਰਦ ਤੇ ਹੋਇਆ, ਪਰ ਨਵਾਂ ਰਸਤਾ ਮੈਂ ਚੁਣ ਲਿਆ। ਨਵੇਂ ਰਸਤੇ 'ਚ ਸਫ਼ਰ ਲੰਬਾ ਹੋਵੇ, ਟੇਢਾ ਮੇਢਾ ਹੋਵੇ, ਜੈਸਾ ਵੀ ਹੋਵੇ, ਉਹਨੂੰ ਤੈਅ ਕਰਕੇ ਮੰਜ਼ਿਲ ਤੱਕ ਪਹੁੰਚਾਂਗਾ।
ਖੁੱਲਰ ਸਾਹਿਬ, ਜਿੱਦਾਂ ਗੱਲ ਕੀਤੀ ਕਿ ਖੁੱਲਰ ਨੂੰ ਮਨਾਉਣ ਵਾਸਤੇ ਕੋਈ ਬੀਜੇਪੀ ਦਾ ਵਰਕਰ ਨਹੀਂ ਆਇਆ, ਇੰਨੀ ਦੇਰ ਤੁਸੀਂ ਸਾਇਲੈਂਟ ਬੈਠੇ ਰਹੇ, ਜੋ ਵਰਕਿੰਗ ਤੁਸੀਂ ਕੀਤੀ, ਕੋਈ ਬੀਜੇਪੀ ਦਾ ਵੱਡਾ ਲੀਡਰ ਮਨਾਉਣ ਨਹੀਂ ਆਇਆ। ਹਾਲਾਂਕਿ ਸਾਂਪਲਾ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਸਾਂਪਲਾ ਸਾਹਿਬ ਜਦੋਂ ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋਣੀ ਸ਼ੁਰੂ ਹੋ ਗਈਆਂ ਕਿ ਸਾਂਪਲਾ ਸਾਹਿਬ ਵੀ ਜਾ ਰਹੇ ਨੇ ਦੂਜੀ ਪਾਰਟੀ ਵੱਲ, ਵੱਡੇ ਵੱਡੇ ਲੀਡਰ ਪਹੁੰਚ ਗਏ ਉਹਨਾਂ ਨੂੰ ਮਨਾਉਣ ਵਾਸਤੇ।
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਮੈਨੂੰ ਮਨਾਉਣ ਵਾਸਤੇ ਬਹੁਤ ਵਿਅਕਤੀ ਆਏ, ਮਾਣਯੋਗ ਜੋ ਮੇਰੇ ਤੋਂ ਸੀਨੀਅਰ ਲੀਡਰਸ਼ਿਪ ਹੈ ਬੀਜੇਪੀ ਦੀ, ਜਿਨ੍ਹਾਂ ਨੂੰ ਪਾਰਟੀ ਨਾਲ ਪਿਆਰ ਹੈ, ਉਹ ਲੋਕ ਮੇਰੇ ਕੋਲ ਆਏ।
ਜੀ ਜੀ
ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਆਪਾਂ ਨਾਂ ਲਵਾਂਗੇ ਤੇ ਕਿਤੇ ਨਾ ਕਿਤੇ ਉਹਨਾਂ ਦਾ ਨੁਕਸਾਨ ਹੋਏਗਾ।
ਠੀਕ ਹੈ ਜੀ।
ਸੋ ਮੈਨੂੰ ਮਨਾਉਣ ਆਏ ਹੈ। ਮੇਰੇ ਨਾਲ ਕੱਲ ਰਾਤ ਤੱਕ ਫੋਨ ਕਾਲ ਤੇ ਉਹਨਾਂ ਨੇ ਮੇਰੇ ਨਾਲ ਸੰਪਰਕ ਰੱਖਿਆ, ਪਰ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਹੁਣ ਦੇਰ ਹੋ ਗਈ ਹੁਣ ਬਹੁਤ, ਤੋ ਹੁਣ ਮੈਂ ਤੇ ਆਪਣਾ ਨਵਾਂ ਆਸ਼ੀਆਨਾ ਜਿਹੜਾ ਉਹ ਲੱਭਣ ਦੀ ਕੋਸ਼ਿਸ਼ ਕਰ ਰਿਹਾ ਤੇ ਮੈਂ ਉਸ ਰਸਤੇ ਤੇ ਚੱਲਣਾ। ਸੋ ਰਹੀ ਗੱਲ ਸਾਂਪਲਾ ਸਾਹਿਬ ਦੀ, ਸਾਂਪਲਾ ਸਾਹਿਬ ਦੀ ਮਰਜ਼ੀ ਆ, ਉਹਨਾਂ ਨੇ ਕਿਸੇ ਪਾਰਟੀ ਜਾਣਾ ਕਿ ਨਹੀਂ ਜਾਣਾ, ਉਹਨਾਂ ਦਾ ਨਿੱਜੀ ਫੈਸਲਾ ਹੈ।
ਤੇ ਹੁਣ ਇੱਕ ਸਾਂਪਲਾ ਗਰੁੱਪ, ਜਿੱਦਾਂ ਕਹ ਲਓ ਕਿ ਰੋਬਿਨ ਸਾਂਪਲਾ ਸੀਗਾ ਜਾਂ ਪ੍ਰਦੀਪ ਖੁੱਲਰ ਸੀਗਾ, ਕਿਉਂਕਿ ਜਦੋਂ ਵਿਜੇ ਸਾਂਪਲਾ ਜੀ ਦੀ ਗੱਲ ਆਉਂਦੀ ਸੀਗੀ ਤਾਂ ਦੋ ਚਿਹਰੇ ਅੱਗੇ ਅੱਖਾਂ ਅੱਗੇ ਆਉਂਦੇ ਸੀਗੇ, ਇੱਕ ਪ੍ਰਦੀਪ ਖੁੱਲਰ ਤੇ ਇੱਕ ਰੋਬਿਨ ਸਾਂਪਲਾ। ਤਾਂ ਹੁਣ ਕੀ ਉਹ ਸਾਂਪਲਾ ਗਰੁੱਪ ਟੁੱਟਦਾ ਹੋਇਆ ਨਜ਼ਰ ਆ ਰਿਹਾ ਕਿ ਤੁਹਾਨੂੰ?
ਸਰ, ਸਾਂਪਲਾ ਜੀ ਨਾਲ ਮੇਰੇ ਰਾਜਨੀਤਿਕ ਰਿਲੇਸ਼ਨ ਨਹੀਂ ਹੈ।
ਜੀ।
ਜਿਵੇਂ ਮੈਨੂੰ ਮੇਰੇ ਮਾਂ ਤੇ ਪਿਤਾ ਜੀ ਪਿਆਰੇ ਹੈ, ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ, ਪੜ੍ਹਾਇਆ ਲਿਖਾਇਆ, ਉਸੇ ਤਰ੍ਹਾਂ ਹੀ ਸ਼੍ਰੀ ਵਿਜੇ ਸਾਂਪਲਾ ਜੀ ਔਰ ਸ਼੍ਰੀਮਤੀ ਸੁਦੇਸ਼ ਸਾਂਪਲਾ ਜੀ, ਜਿਨ੍ਹਾਂ ਨੇ ਮੈਨੂੰ ਆਪਣੀ ਕੁੱਖ ਚੋਂ ਜਨਮ ਨਹੀਂ ਦਿੱਤਾ ਪਰ ਪੁੱਤਰਾਂ ਵਾਲਾ ਪੂਰਾ ਪਿਆਰ ਦਿੱਤਾ।
ਜੀ।
ਸੋ ਸਾਂਪਲਾ ਜੀ ਨਾਲ ਜਿਹੜੇ ਮਤਭੇਦ ਰਾਜਨੀਤਿਕ ਤਰੀਕੇ ਨਾਲ ਰਹਿਣ ਵਾਲੇ ਆ, ਪਰ ਪਰਿਵਾਰਕ ਤੌਰ ਤੇ ਮੈਂ ਤੇ ਮੇਰਾ ਪਰਿਵਾਰ ਜਿਹੜਾ ਅੱਜ ਵੀ ਔਰ ਜਿੰਨੀ ਤੱਕ ਆਪਾਂ ਇਸ ਧਰਤੀ ਤੇ ਜੀਣਾ, ਉਦੋਂ ਤੱਕ ਉਹਨਾਂ ਨੂੰ ਆਪਣੇ ਵੱਡੇ ਮੰਨਾਂਗੇ।
ਜੀ,
ਜੋ ਪਿਆਰ ਅਸੀਂ ਆਪਣੇ ਮਾਂ ਬਾਪੂ ਜੀ ਨੂੰ ਦਿੰਦੇ ਆ, ਉਹੀ ਪਿਆਰ ਸਾਂਪਲਾ ਜੀ ਨੂੰ ਔਰ ਆਪਣੀ ਭਾਬੀ ਸੁਦੇਸ਼ ਸਾਂਪਲਾ ਜੀ ਨੂੰ ਅਸੀਂ ਦੇਣਾ।
ਖੁੱਲਰ ਸਾਹਿਬ, ਗੱਲ ਕੀਤੀ ਜਾਵੇ ਕਿ ਕੋਈ ਵੀ ਪਾਰਟੀ ਜਦੋਂ ਚੇਂਜ ਕਰਦਾ ਜਾਂ ਉਹਨੂੰ ਕੋਈ ਲਾਲਚ ਦਿੱਤਾ ਜਾਂਦਾ ਕਿ ਤੁਹਾਨੂੰ ਆਪਾਂ ਲਓ ਜੀ ਇਹ ਲਾ ਅਹੁਦਾ, ਇਹ ਲਾ ਲੋਲੀਪੌਪ, ਪੰਜਾਬੀ 'ਚ ਗੱਲ ਕਰ ਰਿਹਾ, ਉਹ ਦੇ ਦਿੱਤਾ ਜਾਂਦਾ, ਪਰ ਤੁਹਾਨੂੰ ਤਾਂ ਮੈਨੂੰ ਲੱਗਦਾ ਸ਼ਾਇਦ ਇਦਾਂ ਦੇ ਇਦਾਂ ਦਾ ਕੀ ਚੱਕਰ ਪੈ ਗਿਆ ਕਿ ਤੁਹਾਨੂੰ ਪਾਰਟੀ ਚੇਂਜ ਕਰਨੀ ਪੈ ਗਈ?
ਪ੍ਰਦੀਪ ਖੁੱਲਰ ਨੇ ਸ਼੍ਰੀ ਵਿਜੇ ਸਾਂਪਲਾ ਜੀ ਦਾ ਚੰਡਿਆ ਹੋਇਆ ਚੇਲਾ। ਮੈਂ ਸਿਰਫ ਰੱਬ ਕੋ ਡਰਦਾ ਤੇ ਆਪਣੇ ਉਹਨਾਂ ਸਾਥੀਆਂ ਕੋ ਡਰਦਾ ਜਿਹੜਾ ਮੈਨੂੰ ਪਿਆਰ ਕਰਦੇ ਆ। ਮੈਂ ਡਰਦਾ ਡੁਰਦਾ ਨਹੀਂ ਕਿਸੇ ਤੋਂ। ਜਿਹੜਾ ਬੰਦਾ ਜੰਮਿਆ ਉਹਨੇ ਮਰਨਾ, ਠੀਕ ਹੈ। ਮੰਦਰ ਤੋਂ ਲੈ ਕੇ ਜੇਲ੍ਹ ਯਾਤਰਾ ਤੱਕ ਮੈਂ ਸਾਰੀਆਂ ਯਾਤਰਾ ਕਰ ਚੁੱਕਾ। ਸੋ ਇਸ ਕਰਕੇ ਡਰ ਕੋਈ ਨਹੀਂ ਹੈ। ਨਾ ਹੀ ਮੈਨੂੰ ਕੋਈ ਲੋਲੀਪੌਪ ਦਿੱਤਾ ਗਿਆ ਪਾਰਟੀ ਵੱਲੋਂ ਵੀ ਤੈਨੂੰ ਆਹ ਦਿਆਂਗੇ, ਆਹ ਦਿਆਂਗੇ, ਆਹ ਦਿਆਂਗੇ।
ਜੀ।
ਜੇ ਕੁਝ ਲੈਣਾ ਹੀ ਹੁੰਦਾ ਤੇ ਭਾਰਤੀ ਜਨਤਾ ਪਾਰਟੀ 'ਚ ਰਹਿ ਕੇ ਮੈਂ ਲੈ ਲੈਣਾ ਸੀ। ਮੈਨੂੰ ਕੋਈ ਤਰੀਕਾ ਨਹੀਂ, ਮੈਂ ਤਾਂ ਸਿਰਫ ਸੇਵਾ ਕਰਨਾ ਚਾਹੁੰਦਾ, ਸੇਵਾ ਨੂੰ ਸਮਰਪਿਤ ਹਾਂ। ਨਾ ਮੈਨੂੰ ਕੌਂਸਲਰ ਦੀ ਸੀਟ ਚਾਹੀਦੀ ਹੈ, ਨਾ ਮੈਨੂੰ ਐਮਐਲਏ ਦੀ ਚਾਹੀਦੀ ਹੈ, ਨਾ ਕੋਈ ਪ੍ਰਧਾਨਗੀ ਚਾਹੀਦੀ ਹੈ। ਪ੍ਰਦੀਪ ਖੁੱਲਰ ਇੱਕ ਬ੍ਰਾਂਡ ਹੈ ਔਰ ਬ੍ਰਾਂਡ ਜਿਹੜਾ ਲੋਕਾਂ ਦੇ ਕੰਮਾਂ 'ਚ ਆਉਂਦਾ ਹੀ ਰਹੂਗਾ।
ਗੱਲਬਾਤ ਕੀਤੀ ਜਾਵੇ ਮੌਜੂਦਾ ਏਰੀਆ ਦੇ ਵਿੱਚ ਰਹਿ ਕੇ, ਜਿੱਦਾਂ ਕਿ ਸੁਸ਼ੀਲ ਕੁਮਾਰ ਰਿੰਕੂ ਹੋ ਗਏ, ਸ਼ੀਤਲ ਅੰਗੁਰਾਲ ਜੀ ਹੋ ਗਏ, ਬੀਜੇਪੀ ਵਿੱਚ ਬੀਜੇਪੀ ਦੇ ਕੈਂਡੀਡੇਟ ਨੇ ਸੁਸ਼ੀਲ ਕੁਮਾਰ ਰਿੰਕੂ ਜੀ, ਤਾਂ ਨਾਲ ਸ਼ੀਤਲ ਅੰਗੁਰਾਲ ਜੀ ਪੂਰੀ ਉਹਨਾਂ ਦੀ ਹੈਲਪ ਕਰਾ ਰਹੇ ਨੇ ਇਸ ਵਕਤ। ਤਾਂ ਤੁਹਾਨੂੰ ਕਿਤੇ ਨਾ ਕਿਤੇ ਕੋਈ ਡਰ, ਕੋਈ ਭਉ, ਕੋਈ ਇਦਾਂ ਦੀ ਕੋਈ ਧਮਕੀ ਜਾਂ ਕੁਛ, ਜਾਂ ਪਿਆਰ ਨਾਲ ਕੋਈ ਮੈਸੇਜ ਵੀ ਖੁੱਲਰ ਸਾਹਿਬ ਬੀਜੇਪੀ ਜੁਆਇਨ ਜਾਂ ਬੀਜੇਪੀ ਰਹੋ ਜਾਂ ਸਾਡੇ ਨਾਲ, ਕਿਉਂਕਿ ਹੁਣ ਦੇਖੋ ਜੇ ਤੁਸੀਂ ਆਮ ਆਦਮੀ ਪਾਰਟੀ ਵਿੱਚ ਖੜੇ ਹੋ ਗਏ ਹੋ ਤਾਂ ਪਵਨ ਕੁਮਾਰ ਟੀਨੂ ਜੀ ਤੁਹਾਨੂੰ ਹੈਲਪ ਕਰਨੀ ਪੈਣੀ ਹੈ, ਤਾਂ ਬਿਲਕੁਲ ਆਪੋਜ਼ਿਟ ਸਾਈਡ ਤੇ ਹੋ ਕੇ ਕਦੀ ਨਾ ਕਦੀ ਤੁਹਾਡਾ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਨਾਲ ਪਿਆਰ ਵੀ ਰਿਹਾ, ਪਰ ਹੁਣ ਇਸ ਵਕਤ ਬਿਲਕੁਲ ਆਪੋਜ਼ਿਟ ਆ ਕੇ ਖੜੇ ਹੋ ਗਏ ਤੁਸੀਂ।
ਭਾਜੀ, ਗੱਲ ਇਦਾਂ ਵੀ ਮੇਰੇ ਲਈ ਕੈਂਡੀਡੇਟ ਝਾੜੂ ਦਾ ਨਿਸ਼ਾਨ ਹੈ
ਜੀ।
ਜੋ ਵੀ ਵਿਅਕਤੀ ਚੁਣਾਵ ਲੜ ਰਿਹਾ ਸ਼੍ਰੀ ਪਵਨ ਕੁਮਾਰ ਟੀਨੂ ਜੀ, ਮੈਂ ਸਾਂਪਲਾ ਸਾਹਿਬ ਤੋਂ ਵੀ ਪਹਿਲੇ ਦਾ ਮੇਰਾ ਉਹਨਾਂ ਨਾਲ ਪਿਆਰ ਹੈ ਟੀਨੂ ਸਾਹਿਬ ਨਾਲ ਪਹਿਲੇ ਦਿਨ ਤੋਂ ਮੇਰੇ ਰਿਲੇਸ਼ਨ ਹੈ।
ਜੀ। ਜੀ।
ਦੋ ਹਜ਼ਾਰ ਚਾਰ ਚ ਟੀਨੂ ਭਾਜੀ ਮੈਨੂੰ ਮਿਲੇ ਸੀ, ਅੱਜ ਵੀਹ ਸਾਲ ਹੋ ਗਏ ਟੀਨੂ ਭਾਜੀ ਨਾਲ ਮੇਰੇ ਰਿਲੇਸ਼ਨ ਹੈ, ਚਾਹੇ ਉਹ ਕਿਸੇ ਪਾਰਟੀ ਵਿੱਚ ਰਹੇ ਹੋਣ।
ਜੀ।
ਅੱਜ ਟੀਨੂ ਭਾਜੀ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦੇ, ਮੇਰੇ ਲਈ ਇੱਕ ਹੱਕ ਬਣਦਾ, ਮੇਰਾ ਮੇਰਾ ਫਰਜ਼ ਬਣਦਾ ਵੀ ਮੈਂ ਉਹਨਾਂ ਲਈ ਚੋਣ ਪ੍ਰਚਾਰ ਕਰਾਂ। ਅੱਜ ਤੋਂ ਮੈਂ ਸ਼ੁਰੂ ਕਰਤਾ ਚੋਣ ਪ੍ਰਚਾਰ, ਅੱਜ ਵੀ ਮੈਂ ਡੋਰ ਟੂ ਡੋਰ ਕਰਕੇ ਆਇਆ ਵਾਰਡ ਨੰਬਰ ਤਿਹੱਤਰ ਦੇ ਵਿੱਚ, ਔਰ ਮੈਂ ਅਗਾਂਹ ਵੀ ਕਰਦਾ ਰਹਿਣਾ। ਰਹੀ ਗੱਲ ਸੁਸ਼ੀਲ ਕੁਮਾਰ ਰਿੰਕੂ ਦੀ, ਸੁਸ਼ੀਲ ਕੁਮਾਰ ਰਿੰਕੂ ਜੀ ਦੀ ਆਪਣੀ ਮਰਜ਼ੀ ਹੈ। ਦੇਖੋ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਹਾਰੇ ਹੋਏ ਐਮਐਲਏ ਤੋਂ ਇੱਕ ਮੈਂਬਰ ਪਾਰਲੀਮੈਂਟ ਬਣਾਤਾ, ਉਹਨਾਂ ਨੇ ਦਿੱਲੀ ਦਾ ਰਸਤਾ ਦਿਖਾਤਾ। ਅਕਸਰ ਲੋਕ ਕਹਿੰਦੇ ਆ ਨਾ ਵੀ ਦਿੱਲੀ ਅਭੀ ਦੂਰ ਹੈ, ਉਹਨਾਂ ਲਈ ਦਿੱਲੀ ਲਾਗੇ ਲੈ ਆਂਦੀ।
ਜੀ।
ਉਸ ਹਾਰੇ ਹੋਏ ਵਿਅਕਤੀ ਨੂੰ ਰੂਲਿੰਗ ਪਾਰਟੀ ਦੇ ਵਿੱਚ, ਸਟੇਟ ਦੀ ਰੂਲਿੰਗ ਪਾਰਟੀ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਾਤਾ, ਔਰ ਪੂਰੀ loksabha ਦੇ ਵਿੱਚ ਇਕਲੌਤੇ ਉਹ loksabha ਦੇ ਮੈਂਬਰ ਪਾਰਲੀਮੈਂਟ ਸਨ। ਪਰ ਉਹਨਾਂ ਨੇ ਉਸ ਪਾਰਟੀ 'ਚ ਉਹਨਾਂ ਦਾ ਨਹੀਂ ਦਾਅ ਕੋਈ ਲੱਗਾ ਜਾਂ ਨਹੀਂ ਉਹਨਾਂ ਦਾ ਕੋਈ ਆਪਣਾ ਸਰਕਲ ਬਣਿਆ, ਉਹਨਾਂ ਨੇ ਆਪਣੀ ਮਰਜ਼ੀ ਨਾਲ ਦੂਜੀ ਪਾਰਟੀ ਜੁਆਇਨ ਕਰਤੀ, ਉਹ 'ਚ ਮੈਂ ਕੁਝ ਨਹੀਂ ਕਹਿ ਸਕਦਾ। ਬਾਕੀ ਉਹ ਅੱਜ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਹੋਣ ਜਾਂ ਕਿਸੇ ਹੋਰ ਪਾਰਟੀ ਦੇ ਕੈਂਡੀਡੇਟ ਹੋਣ, ਮੈਨੂੰ ਕੋਈ ਮਤਲਬ ਨਹੀਂ ਉਹਨਾਂ ਨਾਲ, ਮੈਂ ਆਪਣੀ ਪਾਰਟੀ ਦੇ ਨਾਲ ਹਾਂ। ਦੂਜੀ ਗੱਲ ਕੀਤੀ ਤੁਸੀਂ ਸ਼ੀਤਲ ਅੰਗੁਰਾਲ ਦੀ। ਸ਼ੀਤਲ ਅੰਗੁਰਾਲ ਮੇਰਾ ਛੋਟਾ ਭਾਈ ਹੈ, ਉਹਦੇ ਵਾਸਤੇ ਸਿਆਸੀ ਤੌਰ ਤੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਕਿਤੇ ਨਾ ਕਿਤੇ ਉਹਦੇ ਪਿਤਾ ਜੀ ਜਿੱਥੇ ਆਪਣੇ ਬੱਚਿਆਂ ਨੂੰ ਕਹਿੰਦੇ ਮੇਰੇ ਚਾਰ ਬੱਚੇ ਆ, ਪ੍ਰਦੀਪ ਖੁੱਲਰ ਵੀ ਮੇਰਾ ਬੇਟਾ, ਇਸ ਕਰਕੇ ਮੈਂ ਉਹਦੇ ਤੇ ਕੋਈ ਨਿੱਜੀ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜਿਸ ਦਿਨ ਸ਼ੀਤਲ ਅੰਗੁਰਾਲ ਸਟੇਜ ਤੇ ਮੇਰੇ ਖਿਲਾਫ ਕੁਝ ਬੋਲੇਗਾ, ਫਿਰ ਮੈਂ ਉਹਦਾ ਜਵਾਬ ਦਿਆਂਗਾ। ਫਿਲਹਾਲ ਮੈਂ ਇੱਕ ਗੱਲ ਕਹੂੰਗਾ ਕਿ ਸਿਆਸੀ ਅੰਕੜੇ ਜੋ ਮਰਜ਼ੀ ਹੋਣ, ਉਹ ਮੇਰਾ ਪਰਿਵਾਰ ਹੈ ਤੇ ਪਰਿਵਾਰ ਹੀ ਰਹੇਗਾ।
ਖੁੱਲਰ ਸਾਹਿਬ, ਜਿਹੜਾ ਤੁਸੀਂ ਗੱਲ ਕਰਤੀ ਹੈ ਕਿ ਜੇ ਉਹ ਸਟੇਜ ਤੋਂ ਪਹਿਲ ਕਰੇਗਾ ਤਾਂ ਮੇਰੇ ਵੱਲੋਂ ਵੀ ਕੋਈ ਦੂਜ ਨਹੀਂ ਹੋਏਗੀ, ਬਲਕਿ ਪਹਿਲ ਉਧਰੋਂ ਹੋਏਗੀ ਤਾਂ ਦੂਜ ਮੈਂ ਛੱਡੂਗਾ ਨਹੀਂ। ਤੇ ਦੇਖਿਆ ਜਾਵੇ ਕਿ ਪਰਚਿਆਂ ਦਾ ਸਿਲਸਿਲਾ ਤੋਂ ਸ਼ੁਰੂਆਤ ਗੱਲ ਕੀਤੀ ਹੈ ਕਿ ਪਰਚਿਆਂ ਦਾ ਸਿਲਸਿਲੇ ਵੀ ਸ਼ੁਰੂ ਹੋ ਚੁੱਕੇ ਹੋਏ ਨੇ।
ਸਰ, ਪਰਚਿਆਂ ਦੀ ਰਾਜਨੀਤੀ ਕੁਝ ਗਲਤ ਵਿਅਕਤੀ ਕਰਦੇ ਆ। ਮੈਂ ਜ਼ਿੰਦਗੀ 'ਚ ਕਦੇ ਪਰਚਿਆਂ ਦੀ ਰਾਜਨੀਤੀ 'ਚ ਨਹੀਂ ਪਿਆ। ਮੈਂ ਤੇ ਇਹ ਸੋਚਦਾ ਕਿ ਮੈਂ ਤੇ ਭਾਈ ਕਨ੍ਹਈਆ ਜੀ ਜਿਵੇਂ ਉਹਨਾਂ ਨੇ ਆਪਣੇ ਦੁਸ਼ਮਣਾਂ ਨੂੰ ਪਾਣੀ ਪਿਲਾਇਆ ਤੇ ਗੁਰੂ ਸਾਹਿਬ ਨੇ ਉਹਨਾਂ ਦੀ ਵਡਿਆਈ ਕੀਤੀ ਹੈ, ਤੇ ਮੈਂ ਤੇ ਉਸ ਸੋਚ ਨੂੰ ਲੈ ਕੇ ਚੱਲਦਾ, ਭਾਈ ਕਨ੍ਹਈਆ ਜੀ ਦੀ ਸੋਚ ਨੂੰ, ਕਿ ਜੇਕਰ ਤੁਹਾਡੇ ਕੋਲ ਕੋਈ ਪਾਵਰ ਆਂਦੀ ਹੈ, ਤੁਹਾਡੇ ਕੋਲ ਕੋਈ ਤੁਹਾਡੇ ਹੱਥ, ਤੁਹਾਡੇ ਕੁਰਸੀ ਤੁਹਾਡੀ ਕਿਸੇ ਦਾ ਕੋਈ ਕੰਮ ਕਰ ਸਕਦੀ ਹੈ, ਇੱਕ ਦੁਸ਼ਮਣ ਦਾ ਵੀ ਕੰਮ ਕਰੋ ਤਾਂ ਜੋ ਕਿ ਉਹ ਤੁਹਾਡਾ ਦੋਸਤ ਬਣ ਜਾਵੇ ਔਰ ਤੁਹਾਡੇ ਐਂਡ ਆਫ the life, ਜਦੋਂ ਆਪਾਂ ਕਹਿੰਦੇ ਸ਼ਮਸ਼ਾਨ ਘਾਟ ਜਾਂਦੇ ਆ, ਉਹਦੇ ਤੱਕ ਜਾ ਕੇ ਤੁਹਾਡੀ ਉਹ ਸਿਫਤ ਕਰ ਸਕੇ।
ਜੀ ਜੀ
ਜ਼ਰੂਰੀ ਨਹੀਂ ਆਪਾਂ ਦੁਸ਼ਮਣ ਜੰਮੇ ਤਾਂ ਦੁਸ਼ਮਣ ਹੀ ਮਰ ਜਾਣਾ। ਸੋ ਆਪਾਂ ਨੂੰ ਚਾਹੀਦਾ ਕਿ ਜਦੋਂ ਤੁਹਾਡੇ ਕੋਲ ਪਾਵਰ ਹੋਵੇ, ਆਪਣੇ ਦੁਸ਼ਮਣਾਂ ਦਾ ਵੀ ਕੰਮ ਕਰੋ ਤਾਂ ਜੋ ਕਿ ਉਹ ਸੱਜਣ ਬਣ ਜਾਣ। ਬਾਕੀ ਜਿਹੜੀ ਪਹਿਲ ਦੂਲ ਦੀ ਗੱਲ ਕੀਤੀ ਹੈ, ਮੈਂ ਇਸ ਚੀਜ਼ 'ਤੇ ਵਿਸ਼ਵਾਸ ਨਹੀਂ ਰੱਖਦਾ। ਜਦੋਂ ਮੇਰੇ ਕੋਲ ਗੱਲ ਪਊਗਾ ਮੈਂ ਦੇਖਾਂਗਾ। ਫਿਲਹਾਲ ਤੁਹਾਨੂੰ ਮੈਂ ਦੱਸਦਾ ਵੀ ਉਹ ਮੇਰਾ ਪਰਿਵਾਰ ਹੈ ਤੇ ਪਰਿਵਾਰ ਸੀ, ਪਰਿਵਾਰ ਹੈ ਤੇ ਪਰਿਵਾਰ ਰਹਿਣਾ।
ਗੱਲ ਕਰ ਦਿੱਤੀ ਜਾਵੇ ਮਹਿੰਦਰ ਭਗਤ ਜੀ ਦੀ, ਤੁਹਾਡਾ ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਉਹ ਇੱਕ ਬਿਆਨ ਵੀ ਚੱਲਦੇ ਸੀਗੇ ਕਿ ਮਹਿੰਦਰ ਭਗਤ ਤੇ ਪ੍ਰਦੀਪ ਖੁਲਰ ਕਦੇ ਇਕੱਠੇ ਨਹੀਂ ਹੋ ਸਕਦੇ। ਇਹ ਹੁਣ ਇੱਕੋ ਪਾਰਟੀ ਨੇ ਤੁਹਾਨੂੰ ਦੋਨਾਂ ਨੂੰ ਇਕੱਠੋਂ ਨਾਲ ਦੀ ਨਾਲ ਕੁਰਸੀ ਤੇ ਬਿਠਾ ਦਿੱਤਾ ਹੈ। ਮਹਿੰਦਰ ਭਗਤ ਜੀ ਨੂੰ ਤੁਸੀਂ ਕਿਉਂਕਿ ਬੀਜੇਪੀ ਵਿੱਚ ਰਹੇ ਹੋ, ਮਹਿੰਦਰ ਭਗਤ ਜੀ ਦੇ ਨਾਲ ਕੰਮ ਕੁਮ ਕੀਤਾ ਤੁਸੀਂ ਪਹਿਲਾਂ, ਤਾਂ ਨਹੀਂ ਮੰਨ ਨਹੀਂ ਬਣ ਕੇ ਆਈ ਨਾ, ਤੇ ਫਿਰ ਹੁਣ ਇਸ ਪੋਜੀਸ਼ਨ ਤੇ ਆ ਕੇ ਫਿਰ ਇਕੱਠੇ ਕੰਮ ਕਰਨਾ ਪੈਣਾ, ਹੁਣ ਕਿੱਦਾਂ ਦੇਖਦੇ ਹੋ ਮਹਿੰਦਰ ਭਗਤ ਜੀ ਨੂੰ?
ਸਰ, ਮਹਿੰਦਰ ਭਗਤ ਜੀ ਨਾਲ ਮੇਰਾ ਨਿੱਜੀ ਤੌਰ ਤੇ ਕੋਈ ਵੀ ਦੁਸ਼ਮਣੀ ਨਹੀਂ ਹੈ, ਕੋਈ ਵੀ ਮਨਮੁਟਾਵ ਨਹੀਂ ਹੈ। ਮਹਿੰਦਰ ਭਗਤ ਜੀ ਨਾਲ ਮੇਰੇ ਸਿਆਸੀ ਮਨਮੁਟਾਵ ਸੀਗੇ, ਉਹ ਵੀ ਭਾਰਤੀ ਜਨਤਾ ਪਾਰਟੀ ਦੇ ਕੁਝ ਅਖੌਤੀ ਲੀਡਰਾਂ ਨੇ ਮੈਨੂੰ ਕਿਹਾ ਸੀਗਾ ਵੀ ਮਹਿੰਦਰ ਭਗਤ ਦਾ ਨੁਕਸਾਨ ਕਰਨਾ, ਔਰ ਮੈਂ ਕੀਤਾ ਸੀ।
ਜੀ।
ਔਰ ਮੈਂ ਬਾਊ ਜੀ ਨੂੰ ਕੱਲ ਨਿੱਜੀ ਤੌਰ ਤੇ ਦੇਖਿਆ ਕਿ ਉਹਨਾਂ ਨੇ ਮੇਰਾ ਸਵਾਗਤ ਇਦਾਂ ਕੀਤਾ ਵੀ ਜਿੱਦਾਂ ਕੋਈ ਬੱਚਾ ਵਿਆਹ ਕੇ ਘਰ ਆਇਆ ਹੁੰਦਾ, ਉਹਦਾ ਬੱਚੇ ਦਾ ਸਵਾਗਤ welcome ਕਰਦੇ ਆ। ਮੈਂ ਤੇ ਮਹਿੰਦਰ ਭਗਤ ਦਾ ਦੇਣਾ ਨਹੀਂ ਦੇ ਸਕਦਾ ਭਾਜੀ। ਮੈਂ ਤੇ ਉਹਨੂੰ ਕੱਲ ਜਾਣਨ ਦੀ ਕੋਸ਼ਿਸ਼ ਕੀਤੀ ਹੈ ਵੀ ਯਾਰ ਉਹ ਜਿਹੜਾ ਦੇਵਤਾ ਇਨਸਾਨ ਹੈ। ਮਹਿੰਦਰ ਭਗਤ ਜਿੱਥੇ ਚੰਗਾ ਸਿਆਸਤਦਾਨ ਹੈ, ਉੱਥੇ ਮਹਿੰਦਰ ਭਗਤ ਇੱਕ ਚੰਗਾ ਵਿਅਕਤੀ ਹੈ। ਸੋ ਮੇਰਾ ਬੈਡ ਲੱਕ ਹੈ ਕਿ ਉਹ ਜਦੋਂ ਮੇਰੇ ਨਾਲ ਕੰਮ ਕਰਦੇ ਸੀ, ਮੈਂ ਉਹਨਾਂ ਨਾਲ ਕੰਮ ਨਹੀਂ ਕਰ ਪਾਇਆ। ਮੈਂ ਤੇ ਮਹਿੰਦਰ ਭਗਤ ਜੀ ਦਾ ਦੇਣਾ ਨਹੀਂ ਦੇ ਸਕਦਾ। ਮਹਿੰਦਰ ਭਗਤ ਜੀ ਸਾਡੇ ਵਿਧਾਨ ਸਭਾ ਜਲੰਧਰ ਵੈਸਟ ਦੇ ਪ੍ਰਭਾਰੀ ਨੇ, ਇੰਚਾਰਜ ਨੇ।
ਜੀ।
ਮੇਰੇ ਲਈ ਕੋਈ ਜੋ ਵੀ ਸੇਵਾ ਲਾਉਣਗੇ, ਮੈਂ ਕੱਲ ਵੀ ਇੱਕ ਗੱਲ ਮੀਡੀਆ 'ਚ ਕਹੀ ਸੀ ਵੀ ਜੇਕਰ ਮਹਿੰਦਰ ਭਗਤ ਜੀ ਮੈਨੂੰ ਕਹਿਣਗੇ ਕਿ ਕਾਕਾ, ਜਿਵੇਂ ਇੱਕ ਬੇਲਣੇ 'ਚ ਗੰਨਾ ਦੇਈਦਾ, ਉਹ ਰਸ ਪੈਦਾ ਕਰਕੇ ਕਿਸੇ ਨੂੰ ਮਿਠਾਸ ਦਿੰਦਾ, ਉਸੇ ਤਰ੍ਹਾਂ ਤੂੰ ਪਾਰਟੀ ਲਈ ਦਿਨ ਰਾਤ ਸੇਵਾ ਕਰਨੀ ਆ ਸਿਰ ਸੁੱਟ ਕੇ, ਤੇ ਪਾਰਟੀ ਨੂੰ ਮਿਠਾਸ ਦੇਣੀ ਆ, ਚੰਗੇ ਕਰਮ ਦੇਣੇ ਆ, ਉਹ ਮੈਂ ਕਰਨ ਨੂੰ ਤਿਆਰ ਹੈ। ਮਹਿੰਦਰ ਭਗਤ ਜੀ ਮੇਰੇ ਲੀਡਰ ਹੈ, ਉਹਨਾਂ ਦੇ ਨਾਲ ਮੈਂ ਤਨ ਮਨ ਧਨ ਦੇ ਨਾਲ ਧੁੱਪ ਛਾਂ ਤੇ ਰਾਤ ਨੂੰ ਦਿਨੇ ਦੁਪਹਿਰੇ ਚੱਲਣ ਨੂੰ ਤਿਆਰ ਹੈ।
ਖੁੱਲਰ ਸਾਹਿਬ ਜੀ, ਅਕਸਰ ਦੇਖਿਆ ਜਾਂਦਾ ਹੈ ਕਿ ਕੋਈ ਵੱਡਾ ਕੋਈ ਐਮਐਲਏ ਹੋਵੇ, ਕੋਈ ਵੱਡਾ ਕੌਂਸਲਰ ਹੋਵੇ ਜਾਂ ਵੱਡੀ ਉਹਦੀ ਦਬਦਬਾ ਹੋਵੇ ਤਾਂ ਉਹਦੀ ਜੁਆਇਨਿੰਗ ਹੈ ਵੱਡੇ ਲੈਵਲ ਤੋਂ ਹੁੰਦੀ ਹੈ। ਤੁਸੀਂ ਨਾ ਕੌਂਸਲਰ, ਨਾ ਐਮਐਲਏ, ਨਾ ਕੋਈ ਵੱਡਾ ਕੋਈ, ਤੁਸੀਂ ਇੱਕ ਸਮਾਜ ਸੇਵਾ ਕੀਤੀ, ਫਿਰ ਵੀ ਤੁਹਾਡੀ ਜੁਆਇਨਿੰਗ ਭਗਵੰਤ ਮਾਨ ਜੀ ਨੇ ਆਪ ਕਰਵਾਈ ਹੈ।
ਮੈਂ ਤੇ ਛੋਟਾ ਜਿਹਾ ਕਾਰਜਕਰਤਾ ਭਾਜੀ।
ਐਮਐਲਏ ਹੋਣਾ ਕੋਈ ਵੱਡੀ ਗੱਲ ਨਹੀਂ, ਕੌਂਸਲਰ ਹੋਣਾ ਕੋਈ ਵੱਡੀ ਗੱਲ ਨਹੀਂ, ਐਮਪੀ ਹੋਣਾ ਕੋਈ ਵੱਡੀ ਗੱਲ ਨਹੀਂ, ਇੱਕ ਇਨਸਾਨ ਬਣੇ ਰਹਿਣਾ ਬਹੁਤ ਵੱਡੀ ਗੱਲ ਹੈ।
ਜੀ।
ਅੱਜ ਤੱਕ ਮੇਰੇ ਆਪਣੇ ਨਿੱਜੀ ਸਬੰਧ, ਮੇਰਾ ਆਪਣਾ ਸਰਕਲ ਹੈ, ਜਿਹਦੇ ਕਾਰਨ ਮੈਂ ਮਾਨਯੋਗ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਨੂੰ ਜੁਆਇਨ ਕਰਾਇਆ ਔਰ ਉਹਨਾਂ ਨੇ ਮੇਰਾ ਪੂਰਾ ਜੋ ਬਾਇਓਡਾਟਾ ਫਸਟ ਡੇ ਜਿੱਦਣ ਮੈਂ ਜੰਮਿਆ ਉਹ ਤੋਂ ਲੈ ਕੇ ਜੁਆਇਨਿੰਗ ਕਰਾਉਣ ਤੱਕ ਕੱਲੀ ਕੱਲੀ ਚੀਜ਼ ਮੇਰੀ ਵਾਚ ਕੀਤੀ ਹੈ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਜੁਆਇਨਿੰਗ ਕਰਾਈ ਹੈ। ਬਾਕੀ ਮੈਨੂੰ ਛੋਟੇ ਜਿਹੇ ਕਾਰਜਕਰਤਾ ਨੂੰ ਮਾਨ ਸਾਹਿਬ ਨੇ ਇੰਨਾ ਮਾਣ ਦਿੱਤਾ, ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਨਾ ਕੌਂਸਲਰ ਬਣਨਾ ਚਾਹੁੰਦਾ, ਨਾ ਮੈਂ ਐਮਐਲਏ ਬਣਨਾ ਚਾਹੁੰਦਾ, ਨਾ ਮੈਂ ਮੰਤਰੀ ਬਣਨਾ ਚਾਹੁੰਦਾ। ਮੈਂ ਤਾਂ ਇੱਕ ਸਮਾਜ ਦਾ ਸੇਵਕ ਬਣਨਾ ਚਾਹੁੰਦਾ ਔਰ ਸਮਾਜ ਦਾ ਸੇਵਕ ਬਣ ਕੇ ਕੰਮ ਕਰਨਾ ਚਾਹੁੰਦਾ। ਜੋ ਭਗਵੰਤ ਸਿੰਘ ਮਾਨ ਸਾਹਿਬ ਨਾਲ ਮੈਂ ਕੱਲ ਘੱਟੋ ਘੱਟ ਪੰਦਰਾਂ ਸੋਲਾਂ ਮਿੰਟ ਇੱਕ ਟੇਬਲ ਤੇ ਬੈਠ ਕੇ ਅਸੀਂ ਗੱਲਾਂ ਕੀਤੀਆਂ ਤੇ ਮੈਂ ਇਹ ਸੋਚ ਸਕਦਾ ਵੀ ਉਹਨਾਂ ਦੀ ਜਿਹੜੀ ਸੋਚ ਹੈ ਉਹ ਪੰਜਾਬ ਨੂੰ ਬਚਾਉਣ ਲਈ ਹੈ, ਨਾ ਕਿ ਆਪਣੇ ਬੱਚਿਆਂ ਨੂੰ, ਨਾ ਕਿ ਆਪਣੇ ਨਿੱਜੀ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ।
ਜੀ।
ਉਹਨਾਂ ਦਾ ਸੋਚ ਹੈ ਵੀ ਕਿੱਦਾਂ ਪੰਜਾਬ ਦੇ ਲੋਕ ਜਿਹੜੇ ਆ ਖੁਸ਼ਹਾਲ ਹੋ ਸਕਦੇ ਆ।
ਗੱਲਬਾਤ ਕੀਤੀ ਜਾਵੇ ਕਿ ਇਹਦੇ ਵਿੱਚ ਤੁਹਾਡੀ ਜੁਆਇਨਿੰਗ ਵਿੱਚ ਹਰਸਿਮਰਨਜੀਤ ਸਿੰਘ ਬੰਟੀ ਜੀ ਦਾ ਕੀ ਰੋਲ ਹੈ?
ਬੰਟੀ ਭਾਜੀ ਮੇਰੇ ਭਰਾ ਨੇ, ਮੈਂ ਚਾਹੇ ਬੀਜੇਪੀ 'ਚ ਵੀ ਸੀਗਾ, ਉਹ ਕਾਂਗਰਸ ਦੇ ਵਿੱਚ ਸੀਗੇ, ਉਹਨਾਂ ਨਾਲ ਮੇਰੇ ਨਿੱਜੀ ਸੰਬੰਧ ਹੈ। ਹਰ ਸਾਲ ਭਗਵਾਨ ਸ਼ਿਵ ਦੇ ਦਰਸ਼ਨਾਂ ਲਈ ਸ਼੍ਰੀ ਅਮਰਨਾਥ ਯਾਤਰਾ ਪਿਛਲੇ ਕਾਫੀ ਸਾਲਾਂ ਤੋਂ ਬੰਟੀ ਭਾਜੀ ਅਸੀਂ ਜਾਂਦੇ ਹਾਂ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਦਰਦ ਸੀਗਾ ਵੀ ਪ੍ਰਦੀਪ ਜਿਹੜਾ ਇਸ ਵੇਲੇ ਇਕਾਂਤ 'ਚ ਬੈਠਾ, ਉਹਨੂੰ ਕਿਤੇ ਨਾ ਕਿਤੇ ਜੁਆਇਨ ਕਰਾਇਆ ਜਾਵੇ।
ਜੀ।
ਮੇਰੀ ਜੁਆਇਨਿੰਗ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੱਥ ਹੈ ਉਹ ਸੱਚੇ ਪਾਤਸ਼ਾਹ ਦਾ, ਉਸ ਤੋਂ ਬਾਅਦ ਸ਼੍ਰੀ ਦੀਪਕ ਬਾਲੀ ਜੀ ਜੋ ਮੇਰੇ ਭਾਈ ਸਾਹਿਬ ਨੇ ਵੱਡੇ, ਤੁਸੀਂ ਸਭ ਜਾਣਦੇ ਹੋ। ਉਸ ਤੋਂ ਬਾਅਦ ਮੇਰੇ ਦੋਸਤ ਨੇ ਐਮਐਲਏ ਦਸੂਹਾ ਤੋਂ ਕਰਨਵੀਰ ਸਿੰਘ ਘੁੰਮਣ ਸਾਹਿਬ, ਰਾਜਾ ਭਾਜੀ ਉਹ ਵੀ ਐਮਐਲਏ ਨੇ ਟਾਂਡੇ ਤੋਂ, ਜਗਰੂਪ ਸਿੰਘ ਸੇਖਵਾਂ ਜੀ, ਮਹਿੰਦਰ ਭਗਤ ਜੀ, ਰਮਨ ਅਰੋੜਾ ਜੀ, ਮੈਡਮ ਜਿਹੜੀ ਥਿਆਰਾ ਮੈਡਮ ਹੈ ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਦਾ, ਮੈਂ ਤੁਹਾਨੂੰ ਕਿਹਦੇ ਕਿਹਦੇ ਨਾਂ ਲਵਾਂ, ਇਹਨਾਂ ਸਭ ਦਾ ਹੱਥ ਹੈ ਮੈਨੂੰ ਜੁਆਇਨ ਕਰਾਉਣ 'ਚ। ਹਾਂ, ਕੱਲ ਜਿਹੜਾ ਚਿਹਰਾ ਬਣਾਇਆ ਗਿਆ ਸੇਠੀ ਸਾਹਿਬ ਕੇ, ਸੇਠੀ ਸਾਹਿਬ ਦਾ ਬਹੁਤ ਵੱਡਾ ਹੱਥ ਹੈ। ਔਰ ਉਸ ਤੋਂ ਬਾਅਦ ਮੈਨੂੰ ਕੱਲ ਮੈਂ ਆਪ ਇਹ ਚੁਆਇਸ ਕੀਤੀ ਹੈ ਕਿ ਮੈਂ ਬੰਟੀ ਭਾਈ ਦੇ ਨਾਲ ਜਾਣਾ ਚਾਹੁੰਦਾ, ਕਿਉਂਕਿ ਬੰਟੀ ਭਾਈ ਦੇ ਨਾਲ ਮੈਂ ਯਾਤਰਾ ਕੀਤੀ ਹੈ। ਮੈਂ ਸੋਚਦਾ ਵੀ ਬੰਟੀ ਭਾਈ ਨਾਲ ਯਾਤਰਾ ਕਰਕੇ ਮੈਂ ਮੰਜ਼ਿਲ ਤੱਕ ਪਹੁੰਚ ਸਕਦਾ।
ਲਓ ਜੀ, ਇਹ ਆਪਾਂ ਖੁੱਲਰ ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਖੁੱਲਰ ਸਾਹਿਬ ਹੁਣ ਅਗਲੀ ਰਣਨੀਤੀ, ਕਿਉਂਕਿ ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਇਲੈਕਸ਼ਨਾਂ ਵਿੱਚ ਕਿੱਦਾਂ ਕੰਮ ਕਰੀਦਾ ਜਾਂ ਕਿੱਦਾਂ ਬੂਥ ਕਿੱਦਾਂ ਸੰਭਾਲੀਦੇ ਨੇ, ਕਿਉਂਕਿ ਤੁਸੀਂ ਜਦੋਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਹੋਈ ਸੀ ਤੁਸੀਂ ਕਿਹਾ ਸੀਗਾ ਕਿ ਮੈਂ ਆਪਣਾ ਬੂਥ ਜਿਤਾਉਣ ਦਾ ਦਮ ਰੱਖਦਾ ਵਾਂ।
ਸਰ, ਮੈਂ ਆਪਣਾ ਬੂਥ ਨਹੀਂ, ਮੈਂ ਜਲੰਧਰ ਵੈਸਟ ਵਿਧਾਨ ਸਭਾ ਜਿੱਤਣੀ ਹੈ। ਇਹ ਕਾਂਗਰਸ ਵਾਲੇ, ਬੀਜੇਪੀ ਵਾਲੇ ਆਮ ਆਦਮੀ ਪਾਰਟੀ ਨੂੰ ਕਹਿੰਦੇ ਆ ਵੀ ਇਹ ਪਾਰਟੀ ਜਿਹੜੀ ਇਹਦਾ ਗ੍ਰਾਫ ਡਾਊਨ ਆ ਗਿਆ, ਤੇ ਅਸੀਂ ਘਰ ਘਰ ਜਾਣਾ, ਘਰ ਘਰ ਜਾ ਕੇ ਮਾਨ ਸਾਹਿਬ ਨੇ, ਮਾਨਯੋਗ ਕੇਜਰੀਵਾਲ ਸਾਹਿਬ ਨੇ ਜੋ ਸਮਾਜ ਲਈ ਕੰਮ ਕੀਤਾ ਠੀਕ ਹੈ ਜੀ, ਉਹਦਾ ਲੋਕਾਂ ਨੂੰ ਦੱਸਣਾ।
ਜੀ,
ਕੇਜਰੀਵਾਲ ਸਾਹਿਬ ਦੇ ਆਉਣ ਤੋਂ ਪਹਿਲਾਂ, ਸਰਕਾਰ ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ ਕਿਸ ਘਰ ਦਾ ਬਿੱਲ ਜੇ ਆਂਦਾ ਸੀ, ਕਿਤੇ ਨਾ ਕਿਤੇ ਕਾਸਟ ਕੈਟਾਗਰੀ ਦੇ ਵਿੱਚ ਉਹ ਬਿੱਲ ਮਾਫ ਕੀਤੇ ਜਾਂਦੇ ਸੀ। ਹਰ ਵਿਅਕਤੀ, ਮੈਂ ਤੁਹਾਨੂੰ ਵੀ ਕਹਿ ਸਕਦਾ, ਦੇਖੋ ਤੁਸੀਂ ਮੀਡੀਆ ਪਰਸਨ ਹੋ, ਸਮਾਜ ਦੀ ਤੀਜੀ ਅੱਖ ਹੋ ਤੇ ਲੋਕ ਰੱਬ ਤੋਂ ਬਾਅਦ ਤੁਹਾਡੇ ਲੋਕਾਂ ਤੇ ਵਿਸ਼ਵਾਸ ਕਰਦੇ ਆ, ਕਿਉਂਕਿ ਤੁਸੀਂ ਜੋ ਦਿਖਾਉਂਦੇ ਹੋ ਲੋਕ ਦੇਖਦੇ ਆ ਔਰ ਦੇਖਣ ਤੋਂ ਬਾਅਦ ਲੋਕ ਉਹ ਤੇ ਵਿਸ਼ਵਾਸ ਕਰਦੇ ਆ। ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਜਿਸ ਦਿਨ ਭਗਵੰਤ ਮਾਨ ਸਰਕਾਰ ਆਈ ਹੈ, ਇਹ ਬਿਜਲੀ ਦੇ ਬਿੱਲ ਮਾਫ ਕੀਤੇ ਗਏ ਆ। ਬਹੁਤ ਸਾਰੇ ਘਰਾਂ ਦਾ ਘੱਟੋ ਘੱਟ ਮੈਂ ਸੋਚ ਸਕਦਾ ਮਾੜੇ ਬੰਦੇ ਦਾ ਪੰਜਾਹ ਸੱਠ ਹਜ਼ਾਰ, ਤਗੜੇ ਬੰਦੇ ਦਾ ਲੱਖ ਰੁਪਈਆ ਸਾਲ ਦਾ ਬਚਦਾ। ਤੇ ਉਸ ਤੋਂ ਬਾਅਦ ਰਾਸ਼ਨ, ਉਸ ਤੋਂ ਬਾਅਦ ਮੁਹੱਲਾ ਕਲੀਨਿਕ, ਬਤਾਲੀ ਹਜ਼ਾਰ ਨੌਕਰੀਆਂ, ਬਹੁਤ ਕੁਝ ਜਿਹੜਾ ਭਗਵੰਤ ਮਾਨ ਸਰਕਾਰ ਨੇ ਦਿੱਤਾ। ਇਹ ਜਿੰਨੇ ਮਰਜ਼ੀ ਪ੍ਰੋਪੋਗੰਡੇ ਕਰੇ ਜਾਣ ਕਾਂਗਰਸ ਵਾਲੇ, ਬੀਜੇਪੀ ਵਾਲੇ ਕਿ ਭਗਵੰਤ ਮਾਨ ਜੀ ਇੱਦਾਂ ਜੀ ਉੱਦਾਂ, ਸੱਤਰ ਸਾਲ ਸੱਤਰ ਸਾਲ ਅਕਾਲੀ ਦਲ ਨੇ, ਕਾਂਗਰਸ ਨੇ, ਬੀਜੇਪੀ ਨੇ, ਅਦਰਸ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ ਤੇ ਕਸੁੱਟਿਆ। ਦੋ ਸਾਲ ਹੋ ਗਏ ਮਾਨ ਸਾਹਿਬ ਨੂੰ, ਪੰਜ ਸਾਲ ਪੂਰੇ ਤੇ ਕਰਨ ਦਿਓ। ਜੇ ਪੰਜਾਂ ਸਾਲ ਪੂਰੇ ਕਰਨ ਤੋਂ ਬਾਅਦ ਵੀਹ ਸਾਲ ਮਾਨ ਸਾਹਿਬ ਦੀ ਸਰਕਾਰ ਚਲੇ ਜਾਵੇ, ਆਮ ਆਦਮੀ ਪਾਰਟੀ ਸਰਕਾਰ ਚਲੇ ਜਾਵੇ, ਮੈਂ ਰਾਜਨੀਤੀ ਛੱਡ ਦੂੰਗਾ। ਜਿੱਡੀਆਂ ਵੱਡੀਆਂ ਪਾਲਿਸੀਆਂ ਆਮ ਆਦਮੀ ਪਾਰਟੀ ਲੈ ਕੇ ਆ ਰਹੀ ਹੈ, ਕਿਉਂਕਿ ਪਹਿਲੇ ਤਾਂ ਇਹਨਾਂ ਨੇ ਕਰਜ਼ਾਈ ਕੀਤਾ ਹੋਇਆ ਸਾਰਿਆਂ ਨੇ, ਇਹ ਜਿੰਨੀਆਂ ਵੀ ਸਰਕਾਰਾਂ ਗਈਆਂ ਨੇ ਪੰਜਾਬ ਨੂੰ, ਸੋ ਕਰਜ਼ਾ ਵੀ ਲਾਹ ਰਹੇ ਆ, ਬਿਜਲੀ ਲੋਕਾਂ ਨੂੰ ਵੇਚ ਕੇ ਪੈਸੇ ਕਮਾ ਰਹੇ ਆ, ਬਹੁਤ ਕੁਝ ਕਰ ਰਹੇ ਆ। ਉਹ ਸਾਰੀਆਂ ਗੱਲਾਂ ਪਲੇਟਫਾਰਮ ਤੇ ਲੈ ਕੇ ਆਵਾਂਗੇ। ਬਾਕੀ ਗੱਲ ਰਹੀ ਰਾਜਨੀਤੀ ਦੀ, ਚੁਣਾਵ ਪ੍ਰਚਾਰ ਦੀ, ਆਮ ਆਦਮੀ ਪਾਰਟੀ ਲਈ ਚੁਣਾਵ ਪ੍ਰਚਾਰ ਮੈਂ ਸ਼ੁਰੂ ਕਰ ਦਿੱਤਾ ਔਰ ਬਹੁਤ ਜਲਦ ਲਗਭਗ ਦੋ ਸੌ ਪਰਿਵਾਰ, ਇਹ ਤੇ ਚੱਲੇ ਹੋਏ ਕਾਰਤੂਸ ਜੁਆਇਨ ਕਰਾ ਰਹੇ ਨਾ ਬੀਜੇਪੀ ਵਾਲੇ ਜਾਂ ਕਾਂਗਰਸ ਵਾਲੇ, ਚੱਲੇ ਕਾਰਤੂਸ, ਇਹ ਖੁੱਲਰ ਸਾਹਿਬ ਕਾਰਤੂਸ ਨਹੀਂ ਜੁਆਇਨ ਕਰਾਉਣਗੇ। ਘੱਟੋ ਘੱਟ ਦੋ ਸੌ ਪਰਿਵਾਰ, ਮੀਆਂ ਬੀਬੀ ਤੇ ਉਹਨਾਂ ਦੇ ਜਿਹੜੇ ਘਰ ਦੇ ਵੋਟਰ ਹੈ, ਦੋ ਸੌ ਪਰਿਵਾਰ ਬਹੁਤ ਜਲਦ ਮੈਂ ਮਾਨ ਸਾਹਿਬ ਦੀ ਪ੍ਰਧਾਨਗੀ ਹੇਠ ਸ਼ਾਮਲ ਕਰਾਉਣ ਜਾ ਰਿਹਾ ਵਿਧਾਨ ਸਭਾ ਜਲੰਧਰ ਵੈਸਟ ਦੇ ਵਿੱਚੋਂ। ਨਾ ਕਰਾਵਾਂਗਾ ਤਾਂ ਰਾਜਨੀਤੀ ਛੱਡ ਦੂੰਗਾ।
ਲੋ ਜੀ, ਖੁੱਲਰ ਸਾਹਿਬ ਨੇ ਧਮਾਕੇ ਕਰ ਦਿੱਤੇ ਨੇ ਤੇ ਤੁਸੀਂ ਦੇਖ ਰਹੇ ਹੋ R S ਚੌਵੀ channel. ਇਦਾਂ ਦੀਆਂ ਤਮਾਮ ਜਾਣਕਾਰੀਆਂ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤਾਂ ਪ੍ਰਦੀਪ ਖੁੱਲਰ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਸਮੇਂ ਦਿੱਤਾ, ਕਿਉਂਕਿ ਹੁਣ ਇਲੈਕਸ਼ਨਾਂ ਦਾ ਸਮਾਂ ਨਜ਼ਦੀਕ ਆ ਗਿਆ, ਤਾਂ ਤੁਸੀਂ ਇੱਕ ਜਿਹੜਾ ਕਿ ਮੈਂ ਚੋਣ ਪ੍ਰਚਾਰ ਵੀ ਜਿਹੜਾ ਸ਼ੁਰੂ ਕਰ ਦਿੱਤਾ ਤੇ ਕਰਨ ਜਾ ਰਿਹਾ ਵਾਂ। ਤਾਂ ਆਪਣਾ ਕੀਮਤੀ ਸਮਾਂ ਦੇਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ ਆਰ ਐਸ ਚੌਵੀ ਦਾ। ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ, ਕਿਉਂਕਿ ਮੈਂ ਰੋਜ਼ ਰਾਤ ਨੂੰ ਆਪਣੇ ਸਮੇਂ ਦੇ ਵਿੱਚ, ਚਾਹੇ ਮੈਂ ਗੱਡੀ 'ਚ ਬੈਠਾ ਹੋਵਾਂ, ਚਾਹੇ ਮੈਂ ਕਿਤੇ ਮਾਰਕੀਟ ਹੋਵਾਂ, ਕਿਤੇ ਆਪਣੇ ਪਰਿਵਾਰ ਦੇ ਵਿੱਚ ਬੈਠਾ ਹੋਵਾਂ, ਮੈਂ ਸ਼ਾਮ ਨੂੰ ਜੋ ਮੇਰੇ ਛੋਟੇ ਭਾਈ ਅਨਿਲ ਵਰਮਾ ਜੀ ਰਾਤ ਨੂੰ ਲਾਈਵ ਹੋ ਕੇ ਬੇਝਿਜਕ ਬਿੰਦਾਸ ਬੋਲਦੇ ਆ, ਸੱਚਾਈ ਬੋਲਦੇ ਆ, ਸੱਚਾਈ ਪੇਸ਼ ਕਰਦੇ ਆ, ਐਸਾ ਲੋਕਾਂ ਨੂੰ ਉਹਦੀ ਜ਼ਰੂਰਤ ਸੀਗੀ। ਰਾਤ ਦਾ ਲਾਈਵ ਵੀ ਜਿਹੜਾ ਵਧੀਆ ਤਰੀਕੇ ਨਾਲ ਚੱਲਦਾ ਰਹੇ, ਇਹ ਚੈਨਲ ਵੀ ਸੱਚੇ ਪਾਤਸ਼ਾਹ ਦਿਨ ਦੁਗਣੀ ਰਾਤ ਚੌਗੁਣੀ ਇਸ ਚੈਨਲ ਨੂੰ ਤਰੱਕੀ ਦੇਵੇ, ਤੁਹਾਡੀ ਜ਼ੁਬਾਨ 'ਚ ਮਿਠਾਸ ਦੇਵੇ ਔਰ ਤੁਸੀਂ ਸੱਚਾਈ ਲੋਕਾਂ ਸਾਹਮਣੇ ਪੇਸ਼ ਕਰਨ ਦਾ ਬਲ ਬਖਸ਼ੋ, ਐਸੀ ਮੈਂ ਪ੍ਰਾਰਥਨਾ ਕਰਦਾ। ਜੈ ਹਿੰਦ, ਜੈ ਭਾਰਤ।